ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਦੋਸਤੋ ਇੱਕ ਸੜਕ ਸ਼੍ਰੀ ਤਰਨਤਾਰਨ ਸਾਹਿਬ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ, ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਜਾਂਦਾ, ਠੀਕ ਆ ਜੀ। ਸੋ ਪੱਟੀ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆ ਦੋਸਤੋ ਤੁਹਾਨੂੰ ਟੋਟਲ 5 ਦਿਖਾਉਣ ਵਾਲੇ ਆ। ਇੱਕ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਵਾਂਗੇ ਤੇ ਦੋ ਹੀ ਤੋਕੜ ਗੱਬਣ ਵਹਿੜਾਂ ਨੇ, ਚੈੱਕ ਪਾਸ ਆ। ਇੱਕ ਸੱਜਰ ਸੂਈ ਵਹਿੜ, ਇੱਕ ਬਿਲਕੁਲ ਗੱਬਣ ਤਿਆਰੀ ਵਾਲੀ ਆ। ਸੋ ਇਹ ਟੋਟਲ 5 ਨਗ ਆ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਅੱਜ ਤਰੀਕ 24 ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9:15 ਤੇ ਆਪਾਂ ਇਹ ਜਿਹੜੀ ਕਵਰੇਜ ਕਰ ਰਹੇ ਹਾਂ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਦੇ ਨਾਲ। ਸਤਨਾਮ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਹੋਰ ਠੀਕ ਠਾਕ ਭਾਜੀ?
ਸਭ ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ ਸਤਨਾਮ ਸਿੰਘ।
ਹਾਂ।
ਅੱਛਾ ਵੀਰ ਸਤਨਾਮ, ਪ੍ਰਤਾਪ ਦਾ ਥੋੜਾ ਜਿਹਾ ਆਂਦੇ ਵੀ ਥੋੜਾ 19 ਕੀ ਹੋ ਗਿਆ, ਐਕਸੀਡੈਂਟ ਜਿਹਾ ਹੋ ਗਿਆ, ਸੱਟ ਜੀ ਲੱਗ ਗਈ।
ਆਹੋ, ਪ੍ਰਤਾਪ ਹੁਣ ਸੱਟ ਲੱਗ ਗਈ ਹੈ ਜੀ। ਆਹੋ, ਡਿੱਗ ਪਿਆ ਇੱਕ ਮੋਟਰਸਾਈਕਲ
ਠੀਕ ਹੈ ਠੀਕ ਹੈ। ਮਤਲਬ ਹੁਣ ਥੋੜਾ ਜਿਹਾ ਮੈਨੂੰ ਲੱਗਦਾ ਵੀ ਬੈੱਡ ਰੈਸਟ ਹੀ ਹੁਣ ਕੰਮ।
ਆਹ ਬੈੱਡ ਰੈਸਟ ਮੈਂ ਹੁਣ ਥੋੜਾ ਨੁਕਸ ਜਿਹਾ ਪੈ ਗਿਆ ਲੱਕ ਦੇ ਚ, ਉਹ ਲੱਗਣਗੇ ਹੁਣ ਵੇਖੋ ਹਫ਼ਤਾ 10 ਦਿਨ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਆਹ ਚਲੋ ਮਹਾਰਾਜ ਮਿਹਰ ਕਰੇ।
ਚਲੋ ਮਾਲਕ ਛੇਤੀ ਠੀਕ ਕਰੇ ਹੈ। ਤੇ ਭੱਜ ਦੌੜ ਬਥੇਰੀ ਕਰਦਾ ਸੀ ਵੀਰ।
ਬੜਾ ਨਹੀਂ ਆਦਰਾ ਨਾ ਸਾਡਾ ਤਾਂ ਕੰਮ ਹੀ ਸਾਡਾ ਉਦੋਂ ਦਾ ਉਲਟ ਜਿਹਾ ਹੋ ਗਿਆ ਇਕੱਲੇ ਤੋਂ ਤੇ ਹੋਰ।
ਆਹੋ ਬਿਲਕੁਲ, ਮੈਂ ਵੀਡੀਓ ਤਾਂ ਹੀ ਲੇਟ ਹੋ ਗਈਆਂ, 5-7 ਦਿਨ ਹੀ ਹੋ ਗਏ ਆ।
ਹਾਂਜੀ, ਤੇ ਉਹ ਇਕੱਲੇ ਦਾ ਵੀਰ ਜੀ ਉਹ ਗੱਲ ਹੀ ਆ, ਫਿਰ ਬੰਦੇ ਨੇ ਮਤਲਬ ਬਾਹਰ ਅੰਦਰ ਜਾਣਾ, ਫਿਰ ਵਿੱਚੋਂ ਮਾਲ ਵੀ ਹੈਗਾ ਸਾਹਮਣੇ ਸਮਾਉਂਦਾ ਆ, ਦਿਨ ਛੋਟੇ ਛੋਟੇ ਆ ਤੇ ਫਿਰ ਔਖਾ ਜਿਹਾ ਹੋ ਜਾਂਦਾ।
ਤੋਰਾ ਫੇਰਾ ਕਰਨਾ ਹੁੰਦਾ ਬਿਲਕੁਲ, ਵੀ ਘਰੇ ਵੀ 8-10 ਨਗ ਬਣ ਜਾਂਦੇ ਆ। ਚਲੋ ਕੋਈ ਨਹੀਂ, ਹੋ ਜਾਊਗਾ ਜਲਦੀ ਠੀਕ
ਆਹ ਨਹੀਂ ਕੋਈ ਨਹੀਂ, ਦਵਾਈ ਦੂਈ ਲੈਣ ਡਿਆ ਵਾ।
ਆ। ਠੀਕ ਆ ਜੀ, ਠੀਕ ਆ।
ਹਾਂ,
ਤੇ ਵੀਰ ਸਤਨਾਮ, ਅੱਜ ਜਿਵੇਂ ਦੱਸਿਆ ਵੀ ਦੋ ਤੋਕੜ ਗੱਬਣ ਤੇ ਇੱਕ ਮੱਝ ਆਪਣੇ ਕੋਲ ਤੋਕੜ ਗੱਬਣ ਆ, ਵੈੜ ਇੱਕ ਬਿਲਕੁਲ ਗੱਬਣ ਤਿਆਰੀ ਵਾਲੀ ਤੇ ਇੱਕ ਸੂਈ ਆ ਆਪਣੇ ਕੋਲ।
ਹਾਂਜੀ ਹਾਂਜੀ ਵੀਰ ਜੀ। ਹਾਂ, ਸੂਈ ਆ ਜੀ ਪਰਸੋਂ ਹੀ ਵੱਛੀ ਮਗਰੇ।
ਠੀਕ ਆ ਜੀ। ਲਓ ਦੋਸਤੋ, ਇਹ ਅੱਜ ਐਨੀਮਲ ਹੋਣਗੇ, ਬਾਕੀ ਰੇਟ ਪੜਤਾ ਅੱਜ ਫਿਰ ਤੁਸੀਂ ਛੋਟਾ ਛੋਟਾ ਆਪ ਹੀ ਕਰਦੇ ਆ, ਇਹ ਨਾ ਕਿ ਪ੍ਰਤਾਪ ਵੀ ਸਤਨਾਮ ਸਿੰਘ ਕੰਮ ਉੱਚਾ ਕਰਤਾ ਜੀ।
ਕਰਦਾ ਕਰਦਾ ਕੋਈ ਗੱਲ ਛੋੜ ਤੇ ਹੁਣ ਤੁਹਾਨੂੰ ਪਤਾ। ਨਹੀਂ ਨਹੀਂ, ਕਸਰ ਕੱਢ ਦਾਂਗੇ ਉਹ।
ਆ ਠੀਕ ਆ।
ਹਾਂਜੀ,
ਲਓ ਵੀ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਕਰ ਲੈਂਦੇ ਆ। ਇੱਕ ਮੱਝ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ, ਝੋਟੀ ਪਾਕੀ ਹੈ ਵੈਸੇ ਮੱਝਾਂ ਦੇ ਵਿੱਚ ਵੀ ਕੋਈ ਮੰਨ ਲੇ ਤੋਕੜ ਗੱਬਣ।
ਬਾਈ ਤੋਂ ਕਰਨਾ। ਹਾਂਜੀ ਹਾਂਜੀ।
ਤੇ ਵੀਰ ਸਤਨਾਮ, ਕਿੰਨਵੇਂ ਸੂਏ ਤੇ ਚੱਲਣ ਡਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਗਾੜੀ, ਤੀਜੇ ਕਰਮਾਨੇ ਸੂਣਾ ਜੀ।
ਅੱਛਾ ਜੀ,
ਇਹ 2.5 ਮਹੀਨੇ ਦੀ ਚੈੱਕ ਪਾਸ, 8 ਕਿਲੋ ਦੁੱਧ ਪਹਾੜੇ ਦੇ ਮਿਲਦੀ ਜੀ।
ਠੀਕ ਆ। ਲਓ ਮਿਲਦੀ ਪਹਾੜੇ ਤੇ ਆ, 8 ਕਿਲੋ ਦੁੱਧ ਆ ਦੋਸਤੋ, 2.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਹਾਂ, ਆਪਣੇ ਕੋਲ ਆ ਕੇ ਵੀ ਨਹੀਂ ਇਹਨੇ ਕਰਮਾਂ ਨੇ ਖਰਾਬ ਕੀਤਾ ਮਾਸਾ ਵੀ।
ਠੀਕ, ਅੱਗੇ ਤੀਜੇ ਸੂਏ ਲਈ ਗੱਬਣ ਹੈ।
ਹਾਂਜੀ, ਤੀਜੇ ਅੱਗੇ ਸੂਣਾ, ਵੱਡੀ ਮੈਂ ਆ ਪੂਰੀ ਵੇ।
ਠੀਕ ਆ। ਬੱਚਾ ਹੈਗਾ ਦਾ ਬਿਨ ਬੱਚੇ ਤੋਂ ਮਿਲਦੀ ਪਹਾੜੇ ਤੇ ਫਿਰ।
ਨਹੀਂ ਜੀ, ਬੱਚਾ ਨਹੀਂ ਹੈਗਾ। ਹਾਂ, ਇਦਾਂ ਭਾੜੇ ਪਰ ਦੋਵੇਂ ਟਾਈਮ ਪਹਾੜੇ ਦੇ ਖੁਰਲੀ ਤੇ ਥੋੜਾ ਅੰਨ ਪਾ ਕੇ ਹੋਇਆ ਉਸਲੇ ਪਤਾ ਤੁਹਾਨੂੰ।
ਲਓ ਵੀ ਮਿਲਦੀ ਦੋਸਤੋ ਪਹਾੜੇ ਤੇ ਆ, 8 ਕਿਲੋ ਦੁੱਧ, 2.5 ਮਹੀਨਿਆਂ ਦੀ ਗੱਭ ਚੈੱਕ ਪਾਸ ਆ। ਬਾਕੀ ਕੱਦ ਬੁੱਤ ਵਾਲੀ ਆ, ਕੋਈ ਛੋਟੀ ਨੀ ਗੀ ਆ, ਕਰੋ ਚੈੱਕ ਇੱਕ ਵਾਰੀ, ਠੀਕ ਆ। ਸਿੰਗਲ ਹੱਡੀ ਦੀ ਆ, ਪਤਲੀ ਚਮੜੀ ਆ ਬਿਲਕੁਲ, ਠੀਕ ਆ।
ਪੂਰੀ ਵਜਨ ਵਾਲੀ ਮੈਂ ਹੋਰ ਲਾ
ਹਾਂ, ਧਾਰਾ ਧੂਰਾਂ ਦੀ ਹਾਂ ਥੋੜੀ ਘੁਮਾ ਲਿਓ ਵੀਰ ਸਤਨਾਮ, ਅੱਗੋਂ ਘੁਮਾ ਲਿਓ ਬਾਕੀ।
ਧਾਰਾਂ ਇੱਕ ਨੰਬਰ ਹੈ, ਡੋਕੇ ਅਗਲੇ ਨਾਲ ਅਗਲਾ ਮਗਰ ਦਾ ਮਤਲਬ ਬਰਾਬਰ ਹੋਊਗਾ।
ਠੀਕ ਆ ਠੀਕ ਆ।
ਹਾਂ,
ਆਹ ਦੇਖੋ, ਠੀਕ ਆ।
ਆ ਜਾ।
ਦੋਸਤੋ ਹਾਈਟ ਲੈਂਥ ਪੂਰੀ ਆ, ਠੀਕ ਆ ਜੀ, ਹਾਈਟ ਕੱਦ ਦੀ ਪੂਰੀ ਆ। ਹੈ ਵੀ ਪੂਰੀ ਸਿੰਗਲ ਹੱਡੀ ਦੇ ਵਿੱਚ ਆ, ਉੱਪਰੋਂ ਪਿੱਠ ਪਿੱਠ ਪੂੜਾ ਬੜਾ ਚੌੜਾ, ਠੀਕ ਆ ਜੀ, ਚੌੜੇ ਪਿੱਠ ਪੂੜੇ ਦੇ ਵਿੱਚ। ਸੋ ਚੋਣ ਚੁਬਾ ਦੀ ਇੱਕ ਨੰਬਰ ਆ, ਠੀਕ ਆ। ਸੋ ਕਿਸੇ ਰਕਮ ਦਾ ਕੋਈ ਭੂਰ ਛਿੱਟਾ ਤੇ ਨਹੀਂ ਹੈਗਾ ਵੀਰ ਸਤਨਾਮ ਸਿੰਘ?
ਨਾ ਵੀਰ ਜੀ, ਮਾਸਾ ਜਿੰਨਾ ਐ ਗੋਲ ਧਾਰ ਪੈਂਦੀ ਵਧੀਆ।
ਠੀਕ ਆ।
ਆ ਕੋਈ ਨਸਲ ਇਹ ਵੀ ਨਹੀਂ ਵੀ ਕੋਈ ਕੜੀ ਕੁੜੀ, ਵਧੀਆ ਚਵਾਈ ਲੱਗੀ ਆ।
ਠੀਕ ਆ ਜੀ।
ਹਾਂਜੀ, ਸੋ ਤੇ ਪਸਮਾ ਪਸਮੂ ਸਾਰਾ ਇੱਕੇ ਦਮ ਆ।
ਠੀਕ ਆ।
ਬਣਦੀ ਬੁੱਧੀ ਚਲੋ ਹੁੰਦੀ ਚਵਾਈ ਹੋਈ ਆ ਪੂਰੀ, ਕਰਮਾਂ ਵਾਲੀ ਐ, ਸੱਜਣਾ ਮਈਆਂ ਵਾਂਗੂ ਬਣਦੀ ਹਾਂ।
ਹਾਂ, ਥੱਲੇ ਦਿਸ ਤਾਂ ਰਹੀ ਹੈ ਸਾਫ ਸੁਥਰੀ ਆ।
ਹਾਂ, ਪੂਰੀ ਫੁੱਲ ਬਣਦੀ ਹੈ ਜੀ।
ਠੀਕ ਆ।
ਹਾਂ।
ਨਾ ਤੇ ਠੀਕ ਆ। ਅੱਛਾ ਸਤਨਾਮ ਵੀਰੇ, ਕੀ ਮੁੱਲ ਕਰਦਾ ਤੋਕੜ ਗੱਭਣ ਇਸ ਝੋਟੀ ਦਾ, ਇਸ ਮੱਝ ਦਾ?
ਮੁੱਲ ਤੇ ਵੀਰ ਜੀ ਆਪਾਂ ਪਹੁੰਚ ਨਹੀਂ ਕਰ ਦੇਣਾ ਜੀ ਉਸ ਤਰ੍ਹਾਂ।
ਪਹੁੰਚ ਕਰਨੀ ਆ।
ਹਾਂ, ਪਹੁੰਚ ਕਰਦਾ ਕੋਈ 100 ਤੱਕ ਹੀ ਕਰਦਾ ਜੀ।
ਕਿੰਨੇ ਕਿਲੋਮੀਟਰ ਚ? ਸਾਰੇ ਪਸ਼ੂਆਂ ਦੀ?
ਹਾਂਜੀ, ਸਾਰੇ ਕਰਦਾ, ਕੋਈ ਗੱਲ ਨੀ।
ਲਓ ਵੀ।
ਮੁੱਲ ਤੇ ਵੀਰ ਜੀ ਵੱਡੀ ਆ, ਮੈਂ ਮੁੱਲ ਤੇ ਭਾਵੇਂ 70 72 ਵੀ ਕਰ ਲਈਏ, ਮੈਂ ਵੇਚ ਜੂਗੀ।
ਹਾਂਜੀ।
ਆਪਾਂ 65,000 ਦੀ ਮੈਂ ਵੀ ਪਹੁੰਚ ਕਰ ਦਾਂਗੇ 100 ਕਿਲੋ।
65,000 ਚ।
ਹਾਂ, 100 ਕਿਲੋਮੀਟਰ ਕਰ ਦਾਂਗੇ।
ਲਓ ਵੀ।
8 ਕਿਲੋ ਇਸੇ ਚੋਂ ਜੇ ਆਨਲਾਈਨ ਮੰਗਾਊ, 7.5 ਕਿਲੋ ਦੀ ਗਰੰਟੀ ਦੇ ਕੇ ਘੱਲੂਗਾ। ਚੋਣ ਮੈਂ ਇੱਕ ਨੰਬਰ ਦੀ ਹੋਊਗੀ, ਕੋਈ ਭੂਰ ਛੱਟਾ ਹੋਵੇ, ਨਾੜ ਕਿਹੜੇ ਥਣ ਘੱਟ ਵੱਧ ਹੋਵੇ, ਉਹ ਮੇਰੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਠੀਕ ਆ। ਹਾਂ, ਆਪਣੇ ਕੋਲ ਇੱਥੇ ਆਣ ਕੇ ਵੀ ਭਾੜੇ ਤੇ ਮਿਲਦੀ, ਕੋਈ ਟੀਕਾ ਟੂਕਾ ਤਾਂ ਨਹੀਂ ਲਿਆ?
ਇਹ ਬਾਹਰ ਜੀ ਮੈਂ ਕੀਤਾ ਨਹੀਂ ਆ ਕੇ, ਮੇਰੇ ਕੋਲ ਨਹੀਂ ਕੀਤਾ ਜੀ। ਉਸੇ ਵੇਲੇ ਜਦੋਂ ਮੈਂ ਚੋਕੇ ਲਈ ਸੀ ਨਾ ਤੇ ਆਪਣੇ ਕੋਲ ਆ ਕੇ ਵੀ ਇਹਨੇ ਕਰਮਾਂ ਨੇ ਨਹੀਂ ਖਰਾਬ ਕੀਤਾ, ਭਾੜੇ ਦੀ ਮਿਲੀ ਮੈਂ।
ਠੀਕ ਆ। ਹਾਂ, ਠੀਕ ਆ। ਲਓ ਵੀ ਦੋਸਤੋ, 65,000 ਦੀ।
ਹਾਂ, ਪੈਰ ਦੀ 100 ਕਿਲੋਮੀਟਰ ਦਾ ਪਹੁੰਚ ਕਰਦਾ ਪੂਰੀ ਵੱਡੀ ਮੈਂ ਆ, ਰਿਕਾਰਡ ਵਾਲੀ ਮੈਂ, ਦੁੱਧ ਵੀ 14 15 ਕਿਲੋ ਜਿਹਦਾ ਆਪਾਂ ਲਈ ਮਾਲਕਾਂ ਦੇ ਭਰਦੀ ਆ।
ਲਓ ਵੀ 65,000 ਦੀ 100 ਕਿਲੋਮੀਟਰ ਦੇ ਵਿੱਚ ਪਹੁੰਚ ਆ। ਠੀਕ ਆ ਬਈ, ਠੀਕ ਆ।
ਹਾਂ,
ਲਓ ਵੀ ਦੋਸਤੋ, ਬਹਿਣੀ ਵਾਲੀ ਸਾਈਡ ਤੋਂ ਆ ਥਣ ਆ, ਠੀਕ ਆ। ਤੇ 7.5 ਕਿਲੋ ਕੋਈ ਵੀਰ ਆਨਲਾਈਨ ਸੌਦਾ ਕਰਦਾ, ਕੋਈ ਇੱਥੇ ਆਣ ਕੇ ਚੋ ਕੇ ਤਸੱਲੀ ਕਰਦਾ, ਤੇ 8 ਕਿਲੋ ਮੇਰਾ ਵੀਰ ਦੁੱਧ ਤੁਸੀਂ ਚੋ ਲਿਓ।
ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਸ਼ਕੀਨ ਬਹੁਤ ਸਿੰਗੀ।
ਬਾਕੀ ਇਹ ਸ਼ੌਕੀਨ ਆ, ਛੋਟਾ ਸਿੰਗ ਆ,
ਹਾਂ, ਫਿਰ ਠੰਡੀ ਵੀਰ ਜੀ ਹੱਦੋਂ ਜ਼ਿਆਦੀ, ਮੈਂ ਪਰਵਾਹ ਹੀ ਨਹੀਂ ਕਰਦੀ,
ਬਹੁਤ ਵਧੀਆ। ਸੋ ਚੰਗੀ ਦੋਸਤੋ ਇਹ ਮੱਝ ਤੋਕੜ ਗੱਬਣ, ਚੈੱਕ ਪਾਸ ਆ।
ਪਤਲੀ ਚੌੜੀ ਕਾਗਜ਼।
ਆ ਬਿਲਕੁਲ ਬਹੁਤ ਖੂਬਸੂਰਤ ਆ, ਕੋਈ ਛੱਡ ਕੇ ਨਹੀਂ ਵੀਰ ਜਾਂਦਾਗਾ, ਪੜਤਾ ਬੜਾ ਜਾਇਜ਼। ਇੱਧਰ ਵੀਰ ਸਤਨਾਮ ਆਪਣੇ ਕੋਲ ਆ ਜਿਹੜਾ ਤੋਹਫਾ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਗਾਈ ਸੂਈ ਨੂੰ 4 ਦਿਨ ਹੋ ਗਏ ਜੀ।
4 ਦਿਨ ਹੋ ਗਏ, ਸੂਆ ਦੂਜਾ, ਮਗਰ ਬੱਚਾ, ਮਗਰ ਵੱਛੀ ਇਹੋ ਹੀ ਆ ਨਾ।
ਹਾਂਜੀ, ਮਗਰ ਵੱਛੀ ਜੀ। ਹਾਂ, ਵੱਛੀ ਚੰਗੀ, ਮਤਲਬ ਰਿਕਾਰਡ ਦੀ ਦੱਸਦੇ ਚਲੋ।
ਲਓ ਜੀ, ਇਹ ਡੱਬੀ ਵੱਛੀ ਆ ਗਈ ਮਗਰ, ਠੀਕ ਆ। ਵੱਛੀ ਵੀ ਚੰਗੀ ਆ ਮਗਰ, ਠੀਕ ਆ।
ਹਾਂ, ਸਰਕਾਰੀ ਟੀਕੇ ਦੱਸਦੇ ਆਏ ਸੀ, ਉਹ ਟੀਕਾ ਭਰਵਾਇਆ ਸਰਕਾਰੀ।
ਹਾਂ, ਅੱਛਾ, ਆ ਵਿੱਚ ਹੁਣ ਬੌਲੇ ਦੀ ਹੈ ਤਕਰੀਬਨ, ਕਿੰਨਾ ਕੁ ਹੋਊਗਾ?
ਹਾਂਜੀ ਹਾਂਜੀ, ਹੁਣ ਵੀਰ ਜੀ ਇਹਦੇ ਕੋਲ 18 ਕਿਲੋ ਪੱਕਾ ਬੋਲਾ ਹੋਊਗਾ, 19 ਕਿਲੋ, 18 ਕਿਲੋ ਮੇਰੀ ਫੁੱਲ ਗਰੰਟੀ ਹੋਊਗੀ।
ਹਾਂ, 18 ਕਿਲੋ ਦੀ।
ਹਾਂ,
ਲਓ ਜੀ, 18 ਕਿਲੋ ਦੀ ਪੂਰੀ ਸ਼ਹਿਰੀ ਸਤਨਾਮ ਦੇ ਰਿਹਾ, ਠੀਕ ਆ ਜੀ।
ਦੋ ਡੰਗ ਤਿੰਨ ਡੰਗ ਉਹਦੀ ਚੋ ਕੇ ਤਸੱਲੀ ਕਰਾ ਦੀ।
ਅੱਜ ਤੀਜਾ ਚੌਥਾ ਚੌਂਕ ਦਿਨਾਂ ਦਾ ਸੂਆ, ਦੂਜਾ ਸੂਆ, ਮਗਰ ਵੱਛੀ ਆ ਤੇ 18 ਲੀਟਰ ਬੋਲਾ।
ਪੂਰੀ ਫੁੱਲ ਫਿਰ ਕਰਮ ਵਾਲੀ ਸ਼ਾਮ ਨੂੰ ਮਾਰੀ ਲਾਹ ਨਹੀਂ ਪਟੇਨ ਨਹੀਂ ਬਣਦੀ ਅੱਧੋ ਜ਼ਿਆਦਾ।
ਚੱਡੇ ਚੁੱਡੇ ਦੀ ਨਿੱਗਰ ਆ ਪੂਰੀ।
ਬਹੁਤ ਜ਼ਿਆਦਾ ਵੀਰ ਜੀ ਸਾਫ ਬੜੀ ਪੂਰੀ, ਉਹ ਤੇ ਚੱਡਾ ਵੀ ਫਿਕਸ ਹੈ, ਨਹੀਂ ਕੋਈ ਉਹੋ ਜਿਹਾ ਝੋਲੀ ਟੁੱਟਵਾਇਆ ਨਹੀਂਗਾ।
ਹਾਂ, ਆਹ ਦੇਖੋ, ਬਿਲਕੁਲ ਟੁੱਟਵਾ ਨਹੀਂਗਾ।
ਹਾਂ, ਫਿਕਸ ਚੱਡਾ, ਫੇਸ ਫੂਸ ਵੇਖੋ ਕਿੱਡਾ ਸੋਹਣਾ।
ਹਾਂ, ਲਓ ਜੀ, ਠੀਕ ਆ। ਬੂਥੀ ਬਾਥੀ ਦੀ ਵੀ ਬੜੀ ਚੰਗੀ ਆ, ਸੋ ਲੰਬੀ ਲੰਬੀ ਪੂਰੀ ਆ, ਠੀਕ ਆ। ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ। ਸੋ ਹੁਣ ਬੌਲਾ ਹੀ ਬੌਲਾ ਜਿਹੜਾ ਦੋਸਤੋ 18 ਲੀਟਰ ਆ ਕਰਮ ਵਾਲੀ ਦੁੱਧ। ਬਾਕੀ ਅੱਗੇ ਤੁਸੀਂ ਆਪ ਐਸਟੀਮੇਟ ਲਾ ਲਿਓ ਵੀ ਜਿਹਦੇ ਥੱਲੇ 18 ਲੀਟਰ ਬੌਲਾ ਹੀ ਆ, ਦੁੱਧ ਉਹ ਵੀ ਚੰਗਾ ਭਰਾ ਜੂਗੀ, ਠੀਕ ਆ ਵਹਿੜ।
ਹਾਂਜੀ, ਇੱਥੇ ਇੱਥੇ
ਤੇ ਥਣ ਥੁਣ ਦੀ ਗੱਲ ਕਰੀਏ, ਪੂਰਾ ਹੱਥੀ ਚਵਾਲਾ ਥਣ ਆ, ਕੋਈ ਛੋਟਾ।
ਆ ਮੁੱਠੀ ਦਾ ਥਣ ਪੋਲੀ ਭੂ ਕਰ ਗਈ।
ਹਾਂ, ਆਹ ਦੇਖੋ।
ਪੂਰੀ ਫੁੱਲ ਫਿਰ ਕਰਮ ਵਾਲੀ ਬਣਦੀ ਹੈ।
ਹਾਂ।
ਦੇਖੋ।
ਠੀਕ ਆ। ਲੈ ਵੀ ਸਤਨਾਮ ਵੀਰੇ, ਕਿੰਨੇ ਦੀ ਹੁੰਦੀ ਅੱਜ?
ਇਹ ਵੀ ਵੀਰ ਜੀ 65,000 ਦੀ ਪਹੁੰਚ ਕਰਦਾ। 100 ਕਿਲੋਮੀਟਰ 65 ਦੀ ਕਰਦਾ ਹਾਂ।
65 65,000 ਦੀਆਂ ਫਿਰ।
ਵੱਛੀ ਦੀ ਜ਼ਿਆਦਾ ਵੀਰ ਜੀ, 70 ਦੀ ਵੱਛੀ ਵਿਕ ਜੂਗੀ।
ਲਓ ਜੀ। ਹਾਂ,
ਚਲੋ ਕੋਈ ਨਹੀਂ, ਹੁਣ ਆਪਾਂ ਇੱਕ ਤੇ ਦੋ ਚਾਰ ਦਿਨ ਕੰਮ ਲੇਟ ਹੋ ਗਿਆ।
ਨਹੀਂ ਭਾਅ ਤੇ ਆਪਣਾ ਮਾਲ ਪਾਈ ਨੇ, ਭਾਅ ਪੜਤੇ ਜੀ ਆਪਾਂ ਦਿੰਨੇ ਆ।
ਮਾਲ ਦੇ ਵਿੱਚ ਜੀ ਭਾ ਹੋਇਆ ਜੀ ਕਿ ਜਦੋਂ ਮਾਲ ਰੋਕਾ ਲੈਣਾ ਤੇ ਭਾਣਾ ਹੀ ਦੇਣਾ ਵਾ।
ਆ
ਤੇ ਵੱਛੀ 70 ਦੀ ਵੇਚਦੀ, ਜਿੰਨਾ ਵਜੂਦ ਆ ਉਹਨੀ ਆਪਾਂ 65,000 ਦੀ ਪਹੁੰਚ ਕਰ।
ਆ ਵੀ ਕਰਦੀ 70 70 ਹੀ ਫਿਰਦੀ ਆ, ਪਰ ਦਵਾਂਗੇ 65 ਦੀ।
ਹਾਂ, 70 70 ਕਰਦੀ, ਪਰ ਆਪਾਂ ਕਰਨ ਨਹੀਂ ਦੇਣਾ, ਆਪਾਂ 65 ਦੀ ਦੇਣੀ।
ਚੱਲ ਬਈ, ਲਓ ਵੀ 65,000 ਦੀ ਭਰਾਵੋ ਜਿਹੜੀ ਇਹ ਤੁਹਾਨੂੰ ਮਿਲ ਜੂ, ਠੀਕ ਆ।
ਹਾਂ, ਸੇਵਾ ਕੋਈ ਵੀਰ ਕਰੂਗਾ, ਗਰੰਟੀ ਮੈਂ ਦਿੰਦਾ ਨਹੀਂ, ਪਰ 25 ਕਿਲੋ ਵਾਲੀ ਵੱਛੀ ਜੀ।
ਠੀਕ ਆ।
ਹਾਂ
ਬਾਕੀ ਇੱਕ ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਇੱਕ ਸਾਈਡ ਤੋਂ ਵੇਖੋ ਹਵਾਨਾ ਜਿਹੜਾ ਦੋਸਤੋ ਇੱਕ ਤੀਰ ਕਮਾਨ ਸ਼ੇਪ ਵਰਗਾ ਤੇ ਬਿਲਕੁਲ ਫਿਕਸ ਚੱਡੇ ਦੀ ਆ।
ਹਾਂ, ਨਰ ਨੂੰ ਵੇਖੋ ਪੂਰੀਆਂ ਚੱਡੀ ਤੇ ਕਬਟੇ ਆ ਵੇਖੋ।
ਵੇਣ ਵੂਣ ਤੁਸੀਂ ਵਿਖਾ, ਬਿਲਕੁਲ ਵਿਖਾਈਏ ਤੁਹਾਨੂੰ। ਆ ਵੇਖੋ, ਰਸੇ ਵਰਗੀ ਮੋਟੀ ਵੇਣ ਆ ਦੋ ਪਾਸੇ, ਠੀਕ ਆ। ਤੇ 18 ਲੀਟਰ ਤੇ ਕਰਮਾਂ ਵਾਲੀ ਇਸ ਵਕਤ ਆ ਗਈ ਆ, ਠੀਕ ਆ ਜੀ, ਬੌਲੇ ਤੇ ਮਗਰ ਵੱਛੀ ਆ।
ਅਵਲੀ ਆ। ਹਾਂਜੀ,
ਸੋ 65,000 ਦੀ 100 ਕਿਲੋਮੀਟਰ ਦੇ ਵਿੱਚ ਪਹੁੰਚ। ਇੱਧਰ ਤੀਜੇ ਨੰਬਰ ਤੇ ਵੀਰ ਸਤਨਾਮ ਜਿਹੜੀ ਆ ਵੱਛੀ ਆ ਗਈ ਆਪਣੇ ਕੋਲ।
ਇਹ ਵੀਰ ਜੀ ਪਲੂਣ ਵੱਛੀ ਸੂਈ ਆ, ਮਤਲਬ ਚਾਰ ਦੰਦ ਬਰਾਬਰ ਕਰ ਗਈ ਤੇ ਛਿੱਗੀ ਦੇ ਮਤਲਬ ਕੱਢਣ ਡਈ ਆ।
ਓਕੇ, ਚੱਕਣੇ ਸ਼ੁਰੂ ਕਰਤੇ ਆ,
ਹਾਂ, ਛਿੱਗੀ ਦੇ ਹਾਂਜੀ ਕੱਢੇ ਆ।
ਕੱਢੇ ਆ।
ਤੇ ਇਹਦੇ ਕੋਲ ਦੁੱਧ ਹੀ ਵੱਛੀ ਕੋਲ 9 ਕਿਲੋ, ਤੇ ਮੇਰੇ ਕੋਲ ਆ ਗਿਆ ਨਾ, ਉਹਨੇ ਓਪਰਾ ਵਾਲਾ ਬਣਾਇਆ।
ਅੱਛਾ ਜੀ,
ਹੁਣ ਇਹਦੇ ਕੋਲ 7 ਕਿਲੋ ਦੁੱਧ, ਉਹਦੇ 5 ਮਹੀਨੇ ਦੀ ਚੈੱਕ ਪਾਸ ਹੋਈ,
5 ਮਹੀਨਿਆਂ ਦੀ ਚੈੱਕ ਪਾਸ ਹੈ।
ਚੈੱਕ ਪਾਸ 7 ਦੁੱਧ 9 ਕਿਲੋ। ਇਹ 2-3 ਦਿਨ ਡਿੰਗੀ ਗਈ ਆ ਕੇ, ਹੁਣ ਕੱਲ ਦਾ ਵੱਛੀ ਨੇ ਮਾੜਾ ਜਿਹਾ ਦਿਲ ਧਰਿਆ।
ਹਾਂ, ਵੱਛੀ ਬੜੀ ਨਿੱਗਰ ਆ ਵੈਸੇ, ਬਾਕੀ ਨਸਲ ਜਾਤ ਪੂਰੀ ਆ, ਹੈ ਨਸਲ ਬਰੀਡ ਆ ਪੂਰੀ।
ਬਹੁਤ ਜ਼ਿਆਦਾ ਚੰਗੀ ਫਿਰ ਨਸਲ ਕੁਆ ਵੱਡੀ ਵੱਛੀ ਆ, ਕੋਈ ਛੋਟੀ ਨਹੀਂ। ਵੇਖੋ ਨਸਲ ਬਰੀਡ।
ਹਾਂ, ਬੋਦੀ ਆ, ਛੋਟੀ ਬੋਦੀ ਆ ਤੇ ਬਿਲਕੁਲ ਛੋਟਾ ਕੰਨ।
ਹਾਂ
ਤੇ ਦੋਸਤੋ ਦੂਜੇ ਸੂਬੇ ਲਈ ਇਹ ਅੱਗੇ ਗੱਭ ਆ, 5.5 ਮਹੀਨਿਆਂ ਦੀ, ਪੰਜਾਂ ਪੂਰਿਆਂ ਦੀ ਆ।
ਹਾਂ, ਪੰਜਾਂ ਪੂਰਿਆਂ ਦੀ। ਹਾਂ ਹਾਂ, ਚੈੱਕ ਕਰਵਾ ਕੇ ਲਈ ਉਸ ਵੀਡੀਓ ਮੇਰੇ ਕੋਲ ਬਣੀ ਪਈ ਡਾਕਟਰ ਦੀ, ਚੈੱਕ ਕਰਾਉ ਹੁੰਦੀ ਦੀ।
ਆਪਾਂ ਆਪ ਹੀ ਚੈੱਕ ਕਰਾ ਲਈ ਆ। ਠੀਕ ਆ। ਲਓ ਦੋਸਤੋ, ਮੈਂ ਤੁਹਾਨੂੰ ਇੱਕ ਵਾਰੀ ਬਾਡੀ ਬਣਤਰ ਦੀ ਦੱਸ ਦਵਾਂ ਵੀ ਲੰਬੀ ਤੇ ਪੂਰੀ ਨਿੱਗਰ, ਚੰਗੀ ਜੰਮੀ ਪਲੀ ਕਰਮਾਂ ਵਾਲੀ, ਠੀਕ ਹੈ ਜੀ। ਗੋਲ ਆ ਸਾਰੇ ਪਾਸਿਓਂ, ਤੁਸੀਂ ਵੇਖੋ, ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਸੰਨ ਵਿਚਾਲੇ ਕੋਈ ਸਮਾਂ 4 ਮਹੀਨੇ ਦਾ ਹਜੇ ਬਾਕੀ ਆ ਸੂਣ ਦਾ, ਤੇ 8 9 9 ਲੀਟਰ ਜਿਹੜਾ ਦੁੱਧ ਵੀ ਹਾਜ਼ਰ,
ਨਹੀਂ, ਹੁਣ 7 ਕਿਲੋ ਜੀ ਮੌਕੇ ਦਾ।
7 ਲੀਟਰ।
ਹਾਂ, ਮੇਰੇ ਕੋਲ ਆ ਥੋੜਾ ਉਪਰਾ ਬਣਾਇਆ, ਘਟ ਗਈ 9 ਕਿਲੋ ਦਾ ਆਪਾਂ ਚੋ ਕੇ ਲਈ ਉੱਥੋਂ।
ਠੀਕ ਆ ਜੀ।
ਦੁੱਧ ਦੇਣਾ ਜੀ ਘਰ ਜੋ ਦਿਲ ਧਰ ਗਈ ਆ।
ਤਾਂ ਦੋਸਤੋ ਇੱਕ ਵਾਰੀ ਕਨਫਰਮ ਤੁਸੀਂ ਕਰ ਲਓ ਇੱਕ ਵਾਰੀ ਫੇਰ, ਠੀਕ ਆ ਜੀ। ਤੇ 7 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ, 5 ਮਹੀਨਿਆਂ ਦੀ ਗੱਭ ਚੈੱਕ ਪਾਸ ਆ। ਬਾਕੀ ਬਿਊਟੀ ਬੇਟੀ ਬਹੁਤ ਆ, ਬਿਊਟੀ ਵੇਖੋ ਤੁਸੀਂ, ਸੁੰਦਰਤਾ ਬਹੁਤ ਜ਼ਿਆਦਾ ਕਰਮਾਲੀ ਨੂੰ ਲੱਗੀ ਆ, ਐਨ ਬਿਲਕੁਲ ਕਾਲੀ ਤੇ ਵਿੱਚ ਜਿਹੜੇ ਵਾਈਟ ਡੱਬ ਨੇ, ਠੀਕ ਆ ਜੀ।
ਬਿਊਟੀ ਵੱਲੋਂ ਨਹੀਂ ਕੋਈ ਅੰਤ ਜੀ।
ਆਹ ਫੇਸ ਕੁਆਲਿਟੀ ਆ। ਸੋ ਦੂਜੇ ਸੂਬੇ ਦੇ ਵਿੱਚ ਵੀ ਬੜੀ ਚੰਗੀ ਰੁਪਈਆਂ ਵਾਲੀ ਵੈੜ ਤਿਆਰ ਹੋ ਜੂਗੀ।
ਪੂਰੀ ਵੱਡੀ ਵੱਛੀ ਵੀਰ ਜੀ, ਫਿਰ ਪੁੱਠਾ ਪੁੱਠਾ ਕਢਾਉਣਾ ਲੱਗਾ।
ਹਾਂ, ਆਹ ਦੇਖੋ। ਸੋ ਵੱਛੀ ਕਾਹਦੀ ਆ ਦੋਸਤੋ? ਵੱਛੀ ਮੂਰਤੀ ਆ, ਠੀਕ ਆ। ਆਹ ਦੇਖੋ, ਵੰਗਾ ਵੁੰਗਾ ਪਾਉਣ ਦੀ ਲੋੜ ਤੇ ਨਹੀਂ ਪੈਂਦੀ।
ਉਹ ਵੀਰ ਜੀ ਭਾਵੇਂ ਪਾਈਏ ਭਾਵੇਂ ਨਾ ਪਾਈਏ, ਆਂਦੀ ਕੋਈ ਨਹੀਂ।
ਠੀਕ ਆ ਬਈ।
ਹਾਂ ਹਾਂ।
ਸਰ ਸਤਨਾਮ, ਇੱਕ ਗੱਲ ਇਹ ਵੀ ਦੱਸ ਦਈਏ ਵੀ ਜਿਹੜੇ ਇਹ ਐਨੀਮਲ ਆ, ਤੁਸੀਂ ਮਾਰਨਿੰਗ ਦੱਸਣ ਡਿਆ ਵੀ ਚੋਚਵਾ ਲਏ ਆ।
ਹਾਂ, ਚਵਾਈ ਸਾਰੇ ਵਾਲ ਦੀ ਹੈ ਜੀ।
ਕਿੰਨੇ, 6 ਵਜੇ, 5 ਵਜੇ?
6 ਵਜੇ ਵੀਰ ਜੀ, ਤੁਹਾਨੂੰ ਠੰਡ ਠੁੰਡ ਲੇਟ ਹੀ ਸੋ ਜਾਂਦਾ ਵਾ।
ਲਓ ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਕਨਫਰਮ ਕਰਾ ਦਈਏ ਵੀ 9 ਵੱਜ ਕੇ ਕੋਈ 15-20 ਮਿੰਟ ਦਾ ਸਮਾਂ ਹੈ, ਆਪਾਂ ਵੀਡੀਓ ਬਣਾ ਰਹੇ ਆ ਤੇ ਮਾਰਨਿੰਗ ਸਤਨਾਮ ਵੀਰ ਦੇ ਨਾਲ ਥੋੜੀ ਗੱਲਬਾਤ ਲੇਟ ਹੋਈ ਹੈ ਤੇ ਸਵੇਰ 6 ਵਜੇ, 5:30, 6 ਵਜੇ ਜਿਹੜੀ ਚਵਾਈਆਂ ਹੋ ਗਈਆਂ ਇਹਨਾਂ ਦੀਆਂ।
ਹਾਂਜੀ। ਹਾਂ, ਪੂਰੀਆਂ ਫੁੱਲ ਬੜਾ ਪੱਧਰ, ਕੋਈ ਬਾਈ ਨਹੀਂ, ਕੋਈ ਲੈਣਾ ਦੇਣਾ ਨਹੀਂ, ਐ ਨਿੱਗਰ ਚੱਡੀ ਦੀਆਂ ਸਾਫ ਸਾਫ।
ਤੇ ਬਣਦੀ ਬੁਣਦੀ ਆਪਦੇ ਟਾਈਮ ਤੇ ਭਰ ਜਾਂਦੀ ਲੇਵਾ ਪੂਰਾ।
ਆਹ ਵਧੀਆ ਭਰ ਜਾਂਦੀ ਵੀਰ ਜੀ, ਵਧੀਆ ਭਰ ਜਾਂਦੀ। ਦੁੱਧ ਹੀ ਉਹਦੇ 17 18 ਕਿਲੋ ਪਹਿਲਾਂ ਦਿੰਦੀ ਰਹੀ ਹੈ।
ਠੀਕ ਆ, ਬਾਕੀ ਆਹ ਦੇਖੋ,
ਹੈ ਜੋ ਨਸਲਾਂ ਦੀ ਦੁੱਧ ਵਾਲੇ ਕੋਈ ਦਾ ਲਾਮਾ ਨਹੀਂ ਕਰਵਾਏਗਾ।
ਸੁਆਹ ਵੇਖੋ, ਲੇਵਟੀ ਆ, ਠੀਕ ਆ ਜੀ।
ਹਾਂ, ਵੱਡੀ ਵੱਛੀ ਆ।
ਆਹ ਦੇਖੋ, ਬਾਕੀ ਅਗਲੇ ਥੰਦ ਨਾਲ ਕੋਈ ਆਪਣੇ ਸਾਰਾ ਕੋਈ ਸਰੂ ਸਰੂ ਤੇ ਨਹੀਂ?
ਨਹੀਂ, ਉਹ ਮਾਰ ਜਾ ਵੀਰ ਜੀ ਉਦਾਂ ਹੀ।
ਅੱਛਾ, ਕੋਈ ਹੈ ਕੋਈ ਸਿਮਦਾ ਸੁਮਦਾ ਨਹੀਂ ਕੁਛ?
ਨਾ ਨਾ ਵਗਦਾ ਉਦਾ ਕੋਈ ਨੀ, ਨਾ ਕੋਈ ਮਤਲਬ ਸ਼ੇਕ ਲਈ ਆ, ਉਦਾਂ ਮਾਰ ਜਾ ਜਿੱਦਾਂ ਬਸ ਬਸ।
ਅੱਛਾ, ਠੀਕ ਆ। ਇਹ ਵੱਛੀ ਸਤਨਾਮ ਕਿੰਨੇ ਦੀ ਪਹੁੰਚਾਈਏ ਫਿਰ ਆਪਾਂ?
ਇਹ ਵੀਰ ਜੀ ਵੱਛੀ ਦੀ ਇਹ ਵੀ 50 50 ਹੀ ਕਰਦੀ ਫਿਰਦੀ ਆ, ਪਰ ਆਪਾਂ 40,000 ਦੀ 100 ਕਿਲੋਮੀਟਰ ਪਹੁੰਚ ਕਰਦਾ ਕਰਦਾ, ਕੋਈ ਗੱਲ ਨਹੀਂ।
ਆਹ 40,000 ਚ ਪਹੁੰਚਾ ਦਾਂਗੇ ਘਰ ਤੱਕ।
ਵੱਛੀ 45,000 ਦੀ ਵੀ ਵਿਕ ਜੂਗੀ।
ਹਾਂ,
ਕੁਆਲਿਟੀ ਨਾਲ ਜਿਹੜੇ ਭੈਣ ਭਰਾ ਨੂੰ ਪਤਾ ਵੀ ਚੀਜ਼ ਕੀ ਉਹਨੇ ਲੈ ਲੈਣੀ ਆ। 40 ਦੀ ਬਚਾ ਦਾਂਗੇ।
ਚੰਗੀ ਹੈ ਬੱਚੀ।
ਆ ਵੱਡੀ ਵੱਛੀ ਫਿਰ ਖੱਡੇ ਖੱਡੇ ਵੇਖੋ ਕਿੱਡੇ ਸੋਹਣੇ ਲੱਗੇ, ਪੂਰੀ ਨਿੱਗਰ ਲੋਟ ਆ ਗਈ।
ਬੜੇ ਵਧੀਆ, ਬੜੇ ਵਧੀਆ, ਚਮਕ ਦਮਕ ਬੜੀ ਆ।
ਹਾਂਜੀ,
ਲਓ ਵੀ 40,000 ਦੇ ਵਿੱਚ ਦੋਸਤੋ ਅੱਜ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਹੁੰਚ ਆ, 7 ਕਿਲੋ ਦੁੱਧ, 5 ਮਹੀਨਿਆਂ ਦੀ ਗੱਭ, ਚੈੱਕ ਪਾਸ।
ਚੈੱਕ ਪਾਸ। ਹਾਂਜੀ,
ਤੇ ਮੇਰਾ ਵੀਰ ਕੋਈ ਵੀ ਆਪਦੀ ਤਸੱਲੀ ਕਰਨੀ ਚਾਹੁੰਦਾ, ਸਾਈ ਬਿਆਨਾ ਕਰੋ ਆਪਦਾ, ਇੱਥੇ ਆਣ ਕੇ ਆਪਦਾ ਡਾਕਟਰ ਲਿਆਓ ਜਾਂ ਇੱਥੋਂ ਲੋਕਲੋਂ ਤੁਸੀਂ ਹਾਇਰ ਕਰੋ ਡਾਕਟਰ, ਆਪਦੀ ਚੈੱਕ ਪਾਸ ਕਰਵਾ ਕੇ ਤਸੱਲੀ ਕਰ ਲਓ, ਠੀਕ ਆ।
ਕਰ ਲਿਆ। ਹਾਂ ਆ ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਸਤਨਾਮ ਬਾਈ ਆਪਣੇ ਕੋਲ ਅੱਗੇ ਆ ਗਈ ਆ ਚੌਥੇ ਨੰਬਰ ਤੇ ਵੈੜ,
ਇਹ ਵੀ ਜੀ, ਹਾਂਜੀ, ਇਹਨੇ ਤੀਜੇ ਸੂਏ ਸੂਣਾ ਜੀ।
ਤੀਜਾ ਸੂਆ।
ਹਾਂ, ਦੇਣਾ ਲਿਆ ਹਫਤਾ ਭਾ ਜਾਈ ਜਾਵੇ।
ਲਓ ਵੀ ਇੱਕ ਹਫਤਾ ਦੋਸਤੋ ਹਜੇ ਸਮਾਂ ਪੈਂਡਿੰਗ ਹੈ ਤੇ ਸੂਆ ਤੀਜਾ ਕਿ ਚੌਥਾ?
ਨਾ ਤੀਜਾ, ਤੀਜਾ ਹੋਰ
ਤੀਜਾ। ਲਓ ਵੀ ਤੀਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਵਾਈਟ ਦੇ ਵਿੱਚ ਬਲੈਕ ਡੱਬ ਆ ਤੇ ਹਫਤਾ ਖੰਡ ਹਜੇ ਸਮਾਂ ਕੱਢਦੀ ਆ,
ਪੂਰੀ ਲੋਡ ਵਾਲੀ ਵੱਛੀ ਆ।
ਠੀਕ ਆ। ਸੋ ਵਜਨ ਵਟਾ ਕਰਮ ਵਾਲੀ ਨੂੰ ਪੂਰਾ, ਕੱਦ ਵੱਡਿਆਂ ਦੇ ਵਿੱਚ ਹੀ ਆ ਤੇ ਥੱਲੇ ਲੇਵੇ ਤੇ ਤੁਸੀਂ ਵਿੱਚ ਵੇਖੋ ਦੋਸਤੋ ਧਾਰਾਂ ਧੁਰਾਂ ਪਾਉਣੀਆਂ ਸਟਾਰਟ ਕੀਤੀਆਂ, ਲਾਈ ਬਣਾਈ ਕਾਫੀ ਖੜੀ ਆ ਕਰਮ ਵਾਲੀ, 5-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰੂਗੀ।
ਦੁੱਧ ਵੀਰ ਜੀ ਉਹ ਕਹਿੰਦੇ ਸੀ 25 ਕਿਲੋ ਚੋਂ ਰੈਸਟ ਹੋਇਆ ਵਾ, ਪਰ ਆਪਾਂ ਯਾਰ 20 ਤੋਂ ਪਲੱਸ ਦੀ ਗਾਰੰਟੀ ਦੇ ਦਾਂਗੇ, 20 ਤੋਂ ਬਾਹਰ ਨਹੀਂ ਚੱਲਣਾ ਚੱਲਣਾ।
ਹਾਂ ਠੀਕ ਆ ਜੀ, ਆ ਵੱਡੀ ਆ।
ਹਾਂ ਆ ਪੂਰੀ ਵਜਨ ਵਾਲੀ ਆ, ਲੇਵਾ ਵਾਲੇ ਹਫਤਾ ਖੜਨਾ ਵਾ, ਪੂਰੀ ਫੁੱਲ ਬਾਨੀ ਕਰਨ ਵਾਲੀ।
ਲਓ ਵੀ ਭਰਾਵੋ, ਠੀਕ ਆ। ਸੋ 20 ਲੀਟਰ ਤੋਂ ਵੀਰ ਸਤਨਾਮ ਦਾ ਵੀ ਬਾਹਰ ਚੱਲਣ ਦੀ ਸੰਭਾਵਨਾ ਪੂਰੀ ਰਹੂਗੀ। ਤੇ ਬਾਕੀ ਕਿਉਂ ਵੱਡੀ ਆ ਦੋਸਤੋ, ਐਸਟੀਮੇਟ ਇੱਕ ਅੰਦਾਜ਼ਾ ਹੀ ਆਪਾਂ ਇਹੋ ਜਿਹੇ ਪਸ਼ੂ ਨੂੰ ਵੇਖ ਕੇ ਲਾ ਸਕਦੇ ਹਾਂ, ਠੀਕ ਆ ਜੀ, ਵੀ ਦੁੱਧ ਇੰਨਾ ਭਰਾਉਣਾ ਚਾਹੀਦਾ।
ਐ ਫਿਰ
ਲਓ ਵੀ ਭਰਾਵੋ, ਇਹ ਜਿਹੜੀ ਵੈੜ ਤੁਸੀਂ ਕਰੋ ਚੈੱਕ, ਠੀਕ ਆ ਜੀ।
ਝੋਲਾ ਜਿਹਾ ਥਾਣੀ ਮੁੱਠੀ ਵਾਲਾ ਥਾਣ ਲੱਗਾ ਏ।
ਬਾਕੀ ਆ ਤੁਹਾਨੂੰ ਥਣ ਵਿਖਾ ਦਈਏ ਇੱਕ ਵਾਰੀ ਲੱਗ ਗਿਓ ਤੇ ਠੰਡੀ ਧੀਰੀ ਆ, ਸਲੱਗ ਸਲੁੱਗ ਬੜੀ ਆ।
ਠੰਡੀ ਆ।
ਹਾਂ ਦੇਖੋ, ਇਹ ਸਤਨਾਮ ਕਿੰਨੇ ਦੀ ਦਈਏ ਅੱਜ ਆਪਾਂ?
ਇਹ ਵੀ ਜੀ 60,000 ਦੀ ਪਹੁੰਚ ਕਰਦਾ।
60 ਦੀ।
ਹੈ ਵੱਡੀ ਆ, 60 ਦੀ ਪਹੁੰਚ ਕਰ, ਦੋ ਚਾਰ ਦਿਨ ਕੋ ਭੈਣ ਭਰਾ ਸਾਂਭ ਲੂਗਾ, ਚਾਰ ਦਿਨ ਸਾਂਭ ਕੇ ਵੀ ਮੁਨਾਫਾ 5-6,000 ਰੁਪਇਆ ਹੈਗਾ ਜੀ।
ਹਾਂ, ਇੱਧਰ ਸਤਨਾਮ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਆ।
ਇਹ ਵੀ ਵੀਰ ਜੀ ਪਹਿਲਾ ਸੂਆ ਸੂਈ ਹੈ, 6 ਦੰਦ ਆ ਤੇ ਇਹਦੇ ਕੋਲ ਵੀ 6 ਕਿਲੋ ਦੁੱਧ ਹੋਊਗਾ ਤੇ 4 ਮਹੀਨੇ ਚੈੱਕ ਪਾ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਹਾਂ, ਰਾਤ ਹੀ ਆਈ, ਦੁੱਧ ਥੋੜੀ ਵਾਧੂ, ਸੇਵਾ ਘੱਟ ਵਾਲੀ ਥਾਂ ਲਈ ਆ ਦੁੱਧ ਵੱਧ 6 ਕਿਲੋ ਭਾਈ ਤਾਂ ਮਿਲਦੀ ਇਹ ਚੌਂ ਦੀ।
ਠੀਕ ਆ। ਦੁੱਧ 6 ਕਿਲੋ ਆ। ਗੱਭਣ ਕਿੰਨੇ ਟਾਈਮ ਦੀ? ਚੌਂ ਦੀ। ਦੂਜੇ ਸੂਬੇ ਸੂਣਾਗਾ।
ਦੂਜੇ ਗਾੜੀ ਸੁਣਾ ਜੀ।
ਲਓ ਜੀ, ਪਹਿਲੇ ਸੂਬੇ 'ਚ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ, 6 ਕਿਲੋ ਦੁੱਧ ਆ। ਅੱਗੇ ਦੋਸਤੋ ਦੂਜੇ ਸੂਬੇ ਲਈ ਗੱਭ। ਠੀਕ ਆ। 6 ਆ ਤਾਂ 6 ਸਤਨਾਮ ਪੂਰਾ ਕਨਫਰਮ 6 ਆ ਨਾ?
ਆਹੋ 6 ਦੀ ਚੋਈ।
6 ਦਾ 5.5 ਹੋ ਜਾਊਗਾ।
ਨਹੀਂ ਨਹੀਂ, ਰਾਤ ਦੀ ਆਈ ਮੇਰੇ ਕੋਲ, ਮੈਂ ਰਾਤੀ ਚੋਈ, ਸਵੇਰੇ ਚੋਈ ਆ।
ਚਲੋ ਅੱਜ ਭਲਕ ਜੀ ਪਸ਼ੂ ਆਏ ਆ।
ਆ ਰਾਤੀ ਆਈ ਹਾਂ, ਵੇਖੋ ਨਸਲ ਬੱਚੀ ਦੀ, ਪੂਰੇ ਮੂੰਹ ਕਿੱਦਾਂ ਸੋਹਣਾ, ਪੂਰੀ ਨਸਲ ਵਾਲੀ।
ਲਓ ਜੀ, ਅੱਜ ਭਲਕ ਐਨੀਮਲ ਦੋਸਤੋ ਆਇਆ। ਕਈ ਵਾਰ ਹੁੰਦਾ ਵੀ ਲੰਮਾ ਟਾਈਮ ਚੋਇਆ ਹੋਵੇ ਦੁੱਧ ਤੇ ਉਹਦੀ ਹੋਰ ਥੋੜੀ ਗੱਲਬਾਤ ਆ। ਆਹ ਫੇਸ ਫੂਸ ਕੁਆਲਿਟੀ ਵੇਖੋ, ਠੀਕ ਆ ਜੀ।
ਹਾਂ
ਬੂਥੀ ਬਾਤੀ ਬਿਲਕੁਲ ਚਿੱਟੀ ਆ ਤੇ ਵਾਈਟ ਤੇ ਬਲੈਕ ਕੰਬੀਨੇਸ਼ਨ ਆ।
ਹਾਂਜੀ, ਵਜਨ ਵੀ ਪੂਰਾ ਥੋੜਾ ਤਾਂ ਹੋਇਆ, ਜਦੋਂ ਆਇਆ ਹੋਇਆ ਮਾਲ ਦਾ ਫਰਕ ਪੈਂਦਾ, ਢਿੱਡ ਨਹੀਂ ਭਰਦਾ, ਉੱਪਰੇ ਸਾਇਆ ਕਰ ਜਾਂਦਾ ਵਾ।
ਹਾਂਜੀ, ਲਓ ਵੀ ਭਰਾਵੋ, ਇਹ ਵੀ ਤੋਕੜ ਗੱਭਣ ਨਾਗ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਵੱਛੀ ਚੰਗੀ ਆ, ਹੌਲੀ ਆ, ਬਾਕੀ ਰੇਟ ਰੂਟ ਬੜਾ ਵਾਜਬ ਤੇ ਬਿਲਕੁਲ ਜਾਇਜ਼ ਰੇਟ ਰਹੂਗਾ ਇਹਦਾ ਵੀ, ਠੀਕ ਆ। ਜਿਹੜੇ ਵੀਰ ਨੇ ਵਿੱਚ ਵਿਚਾਰੇ ਕਿਹੜਾ ਡੰਗਾ ਸਾਰਨਾ ਹੁੰਦਾ ਨਾਲ ਦੀ ਨਾਲ ਗੱਭਣ ਕਰਮ ਵਾਲੀ
ਦੁੱਧ ਵੀ ਜੀ ਆ ਅਗਰ ਸਟਾਲੇ ਸਟੂਲੇ ਦਈ ਆ 6-7 ਕਿਲੋ ਤੇ ਜਾਣੇ ਕਿਤੇ ਨਹੀਂ ਤੇ।
ਆ।
ਹਾਂ, ਫਿਰ ਠੰਡੀ ਆ, ਉਹ ਨਹੀਂ ਆਂਦੀ, ਇਦਾਂ ਮੰਗਾ ਪਾ ਕੇ ਬਹਿ ਉਸਲੇ ਪਾਸੇ ਦੀ ਕਰਮਾਂ।
ਹਾਂ ਠੀਕ ਆ, ਬਾਕੀ ਥਣ ਥੁਣ ਚਾਰੇ ਓਕੇ ਰਿਪੋਰਟ
ਐ ਵਧੀਆ ਵਧੀਆ ਥਣ, ਐ ਮੋਟੀ ਧਾਰ ਪੈਂਦੀ ਹੈ, ਪੂਰਾ ਮੁੱਠੀ ਦਾ ਥਣ, ਚਵਾਈ ਵਧੀਆ ਮੋਟਾ ਹੋਇਆ, ਨਹੀਂ ਕੋਈ ਚੱਕਰ ਨਹੀਂ।
ਆ ਦੇਖੋ। ਠੀਕ ਆ। ਇਹ ਸਤਨਾਮ ਕਿੰਨੇ ਦੀ ਦੇ ਰਹੇ ਆ ਵੱਛੀ ਅੱਜ?
ਇਹ ਵੀਰ ਜੀ 32,000 ਦੀ ਪਹੁੰਚ ਕਰਦਾ ਆ ਕਰਦਾ ਵੀਰ।
32 ਦੀ। ਠੀਕ ਆ।
ਹਾਂਜੀ, ਬੱਚੀ ਚੰਗੀ ਕਰਦਾ।
ਲਓ ਵੀ 32,000 ਦੀ, ਠੀਕ ਆ। 4 ਮਹੀਨੇ ਗੱਭਣ।
ਚੌਂ ਦੀ ਚੱਕ ਪਾ ਜੀ,
ਲਓ ਜੀ, 4 ਮਹੀਨੇ ਦੀ ਗੱਭਣ ਚੈੱਕ ਪਾਸ 32,000 ਦੇ ਵਿੱਚ ਦੋਸਤੋ 100 ਕਿਲੋਮੀਟਰ ਦੇ ਵਿੱਚ ਪਹੁੰਚ ਆ।
6 ਕਿਲੋ ਦੁੱਧ। ਹਾਂ,
ਵੱਛੀ ਬਿਲਕੁਲ ਤੁਸੀਂ ਵੇਖ ਲਈ ਆ, ਠੀਕ ਆ ਜੀ, ਸਾਫ ਸੁਥਰੀ ਆ, ਥਣ ਚੱਡਾ ਜਿੰਨਾ ਕਰਮ ਵਾਲੀ ਨੂੰ ਬਿਲਕੁਲ ਲੇਵਟੀ ਲੂਪਟੀ ਹੈਗੀ ਆ, ਉਹ ਤੁਹਾਨੂੰ ਆਪਾਂ ਦਿਖਾ ਦਿੱਤੀ, ਠੀਕ ਆ।
ਸਾਫ ਸੁਥਰੀ ਬੱਚੀ ਹੈ।
ਆਹ ਦੇਖੋ ਉਲਟ ਬਹਿਣੀ ਵਾਲੀ ਸਾਈਡ ਤੋਂ। ਸੋ ਇਹ ਅੱਜ ਨਾਗ ਨੇ ਦੋਸਤੋ ਤੋਕੜ ਗੱਭਣ ਨਾਗ ਸੀ ਅੱਜ ਟੋਟਲ 3, ਇੱਕ ਗੱਭਣ ਤਿਆਰੀ ਵਾਲੀ ਵੈੜ ਤੁਹਾਨੂੰ ਦਿਖਾਤੀ ਆ, ਇੱਕ ਸੂਈ ਸਵਾਈ ਦਿਖਾਤੀ ਆ ਜਿਹੜੀ 18 ਕੁ ਲੀਟਰ ਇਸ ਵਕਤ ਬੌਲੇ ਤੇ ਚੱਲ ਰਹੀ ਆ, ਠੀਕ ਆ।
ਹਾਂਜੀ
ਇਹ ਅੱਜ ਨਾਗ ਨੇ ਟੋਟਲ 5, ਠੀਕ ਆ ਜੀ। ਇਸੇ ਤਰ੍ਹਾਂ ਐਨੀਮਲ ਆਉਂਦੇ ਰਹਿੰਦੇ ਆ ਵੈਸੇ। ਚੰਗਾ ਦੁੱਧ ਚਵਾਜੂ ਕਰਮ ਵਾਲੀ, ਚੱਡੇ ਚੁੱਡੇ ਦੀ ਸਾਫ ਬੜੀ ਆ।
ਹਾਂਜੀ ਵੀਰ ਜੀ, ਸੇਵਾ ਵਾਲਾ ਕੋਈ ਭੈਣ ਭਰਾ ਲੈ 25 ਕਿਲੋ ਦਾ ਦੁੱਧ ਆਰਾਮ ਨਾਲ ਚਵਾ ਦੂ ਆ, ਜਿੰਨਾ ਕਰਵਾਈ ਦਾ ਲੇਵਾ ਤੇ ਸਟਾਰਟਿੰਗ ਬਹੁਤ ਚੰਗੀ ਕੀਤੀ ਹੈ।
ਆ ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਮੁੱਲ ਵੀ ਬੜਾ ਨਾਮਾਤਰ ਜਾਇਜ਼ ਜਿਹਾ ਮੁੱਲ ਆ, ਉਹ ਵੀ 100 ਕਿਲੋਮੀਟਰ ਦੇ ਵਿੱਚ 65,000 ਦੀ ਪਹੁੰਚ
ਹੁਣ ਮੰਗਲ ਵੀਰ ਚਲੋ ਆਪਾਂ ਆਪਣੇ ਹਿਸਾਬ ਨਾਲ ਕੰਮ ਕਰਦੇ ਆ, ਭਾਵੇਂ 85,000 ਹੀ ਸਾਰੇ ਭੈਣ ਭਰਾ ਆਪਣੇ, ਚਲੋ ਆਪਾਂ ਕਿਸੇ ਦਾ ਕਿਹੜੀ ਕੋਈ ਜੇਦਬਾਜੀ ਆ, ਹਾਂ ਸਮਝ ਵੇਖਣੀ ਆ।
ਆ। ਚਲੋ ਯਾਰ ਕਿ ਆਪਾਂ ਆਪਣੇ ਖਰੀਦ ਵੇਚ ਆ ਨਾ ਜੀ।
ਚਲੋ ਆਪਾਂ ਨੂੰ ਜਦੋਂ 65 ਚੋਂ ਜਲ ਪਾਣੀ ਮਿਲਦਾ ਵਾ, ਪਹੁੰਚ ਕਰਕੇ ਵੀ ਜਲ ਪਾਣੀ ਮਿਲ ਲੈਣਾ ਤੇ ਜਲ ਪਾਣੀ ਆ, ਉਹਨਾਂ ਆਪਾਂ ਗਾਹ ਚੋਂ ਗਾਹ ਤੇ ਲੈ ਨਹੀਂ ਲੈਣੀ, ਇਹ ਚੱਕਰ ਆ ਜੀ।
ਹਾਂਜੀ ਬਿਲਕੁਲ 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 ਜੀ ਬਿਲਕੁਲ।
ਤੇ ਅੱਛਾ ਵੀਰ ਸਤਨਾਮ, ਇੱਕ ਆਪਣਾ ਨੰਬਰ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਇੱਕ ਨਿੱਕੀ ਜਿਹੀ ਜ਼ਰੂਰੀ ਬੇਨਤੀ ਹੈ ਜੀ।
ਹਾਂ।
ਇੱਕ ਨਾ ਵੀਰ ਨੇ ਆਪਣੇ ਤੋਂ ਗਾਂ ਖੜੀ ਹੈ, ਤੁਹਾਨੂੰ ਵੀ ਫੋਨ ਆਇਆ ਸੀ।
ਅੱਛਾ ਜੀ। ਹਾਂ।
ਵੇਖੋ ਸਾਨੂੰ ਤੇ ਆਖਦੇ ਵੀ ਵਪਾਰੀ ਝੂਠ ਬੋਲਦੇ, ਪਰ ਅਸੀਂ ਤੇ ਓਨਾ ਨਹੀਂ ਬੋਲਦੇ ਜਿੰਨਾ ਉਹਨੇ ਬੋਲ ਕੇ ਆ, ਹੈ ਕਿ ਨਹੀਂ?
ਹਾਂਜੀ ਹਾਂਜੀ।
ਹੁਣ 32,000 ਦੀ ਆਪਾਂ 33,000 ਦੀ ਆਪਣੀ ਪਹੁੰਚ ਕੀਤੀ, ਹੈ ਕਿ ਨਹੀਂ?
ਹਾਂ। ਹਾਂਜੀ ਹਾਂਜੀ।
ਤੇ ਮੁੜ ਕੇ ਉਹਨੇ ਮੇਰੇ ਨਾਲ ਸੌਦਾ ਕੀਤਾ 31,000 ਦਾ, ਤਰਲੇ ਮਾਰੀ ਜਾਂਦਾ ਸੀਗਾ, ਮਤਲਬ ਵੀ ਮੈਂ ਮਾਤੜ ਜਾਂ ਕਿੱਦਾਂ ਵੀ ਆ। ਤੇ ਇੱਕ ਹੈ ਥੋੜੀ ਜਾਣੀ ਵੀ ਲੱਗ ਗਈ ਸੀ, ਮੈਨੂੰ ਕਹਿੰਦਾ ਮੈਂ ਆਪੇ ਲੈ ਜਾਊਂਗਾ ਤੇ ਮੈਂ 31,000 ਰੁਪਏ ਦੇ ਦੂੰ। ਮੈਂ ਕਿਹਾ ਚੱਲ ਲੈ ਜਾ, ਕੋਈ ਚੱਕਰ ਨਹੀਂ। 31,000 ਦੇ ਵਿੱਚੋਂ ਵੀ 30,500 ਦਿੱਤਾ। ਫੇਰ ਆਂਦਾ ਵੀ ਮੈਨੂੰ ਆਂਦਾ ਸੀ ਵੀ ਮੇਰੇ ਮੋਟਰਸਾਈਕਲ ਦੀ ਕਾਪੀ ਰੱਖ ਲੈ ਜਾਂ ਮੇਰਾ ਮੋਬਾਈਲ ਰੱਖ ਲੈ ਤੇ ਗਾਂ ਦੇ ਦੇ।
ਅੱਛਾ ਅੱਛਾ।
ਇਹ ਗੱਲਾਂ ਜ਼ਰੂਰੀ ਆ ਕਿ ਉਹਨੇ ਮੈਨੂੰ ਕਮੈਂਟ ਮਾਰੇ ਕੀਤੇ, ਮੈਂ ਉਹਦਾ ਬੋਲਦਾ, ਮੇਰੇ ਕੋਲ ਵੀਡੀਓ ਵੀ ਬਣੀ ਪਈ ਉਹਦੀ ਚਵਾਈ ਦੀ।
ਇਹ ਵੀਰ ਕਮੈਂਟ ਕਰਦਾ ਜੀ।
ਆਹ ਕਮੈਂਟ ਕਰਦਾ ਸੀ, ਚਵਾਈ ਦੀ ਵੀਡੀਓ ਦੀ ਮੇਰੇ ਕੋਲ ਬਣੀ ਪਈ ਆ।
ਅੱਛਾ।
ਆਂਦਾ ਵੀ ਮੈਨੂੰ ਆਪਾਂ 11 ਕਿਲੋ ਦੱਸਿਆ ਵੀ ਆਨਲਾਈਨ 10 ਕਿਲੋ ਦੀ ਗਰੰਟੀ, ਇੱਥੇ ਕਿਵੇਂ ਮੈਂ 11 ਚ ਪਾਉਂਗਾ?
ਹੂੰ ਹੂੰ
ਆਂਦਾ ਵੀ 12 ਕਿਲੋ ਦੁੱਧ ਦੱਸ ਕੇ ਗਾ ਦਿੱਤੀ, ਆਪਾਂ ਤੇ ਬੋਲੇ ਹੀ 11 ਵਾ, ਕਿਲੋ ਉਹ ਵਧ ਗਿਆ। 33,000 ਮੁੱਲ ਪਾਇਆ ਨਾ, ਮੈਂ 35 ਦੀ ਖੜੀ ਆ। 31 ਦਾ ਸੌਦਾ ਕਰਕੇ 30,500 ਦਿੱਤਾ, ਮੈਂ ਉਹ ਵੀ ਲੈ ਲਿਆ, ਕੋਈ ਗੱਲ ਨਹੀਂ। ਤੇ ਮੁੜ ਕੇ ਕਦੇ ਨਾ ਮੇਰਾ ਕਾਪੀ ਰੱਖ ਲਾ, ਉਹ ਰੱਖ ਲੈ, ਜੇ ਰੱਖ ਲਾ। ਮੈਂ ਕਿਹਾ ਵੀਰ ਅਸੀਂ ਇਹ ਕੰਮ ਨਹੀਂ ਕਰਦੇ, ਮਾਲ ਦੇ ਪੈਸੇ ਲੈਣੇ ਇੱਥੇ।
ਹੂੰ ਹੂੰ ਹੂੰ
ਮੁੜ ਕੇ ਉਧਾਰ ਨਹੀਂ ਕੀਤਾ, ਚਲੋ ਰੁਪਈਆ ਮੈਨੂੰ ਉਹਨੇ 15-16,000 ਬਿਆਨਾ ਦਿੱਤਾ ਸੀ ਦੇ। ਮੁੜ ਕੇ ਮੈਂ ਕਿਹਾ ਵੀ ਪੈਸੇ ਦੇ ਜਾ ਤੇ ਗਾਂ ਲੈ ਜਾ, ਪੈਸੇ ਵਾਪਸ ਕਰ। ਮੈਂ ਕਿਹਾ ਹੋਣੇ ਨਹੀਂ, ਤੂੰ ਚੋਈ ਆ। ਮੁੜ ਕੇ ਗਲਤ ਮਲਤ ਕਮੈਂਟ ਕਰਦਾ, ਮੇਰੀ ਸਿਹਤ ਤੇ ਅਸਰ ਕੋਈ ਨਹੀਂਗਾ, ਪਰ ਮੇਰੇ ਕੋਲ ਵੀਡੀਓ ਬਣੀ ਪਈ, ਜੇ ਹੁਣ ਉਹ ਕਰੂਗਾ ਤਾਂ ਮੈਂ ਇਹਦੇ ਮਤਲਬ ਦੂਜੀ ਵੀਡੀਓ ਵਿੱਚ ਆਪਾਂ ਨਾਲ ਵੀਡੀਓ ਐਡ ਕਰ ਦੇਣੀ ਆ।
ਹੂੰ ਹੂੰ
ਸਾਰਾ ਤੂਤਾਂ ਦਾ ਬੰਦਾ ਵਾ, ਮੈਂ ਮੂੰਹ ਮੱਥਾ ਫਿਰ ਵਿਖਾਊਂਗਾ, ਹੈ ਕਿ ਨਹੀਂ?
ਹੂੰ ਹੂੰ ਹੂੰ।
ਪਰ ਇਹ ਗੱਲ ਗਲਤ, ਫਰਕ ਤੇ ਕੋਈ ਨਹੀਂ
ਨਹੀਂ, ਮਾੜੀ ਚੰਗੀ ਕਾਹਨੂੰ ਕਰਨੀ ਆ, ਮਤਲਬ ਕਿ ਜੇ ਸੌਦਾ ਹੀ ਕਰ ਲਿਆ ਤੇ ਬਾਕੀ ਪੇਮੈਂਟ ਦੇ ਕੇ ਆਪਦਾ ਪਸ਼ੂ ਲੈ ਕੇ ਜਾਓ।
ਲੈ ਕੇ ਜਾਵੇ। ਹੁਣ ਵੀਰ ਜੀ, ਹਾਂ ਵੀਰ ਜੀ, ਜਦੋਂ ਆਪਾਂ ਪੈਸੇ ਲੈਣੇ ਆਪਾਂ ਪਾਟਾ ਨੋਟ ਕੱਢ ਕੇ ਬਾਹਰ ਰੱਖ ਦੇਣਾ ਵਾ, ਭਾਵੇਂ ਸਾਡੀ ਵੱਲੋਂ ਕੋਈ ਤਿੰਨ ਟਾਈਮ ਚ ਹੋਈ ਜਾਵੇ, ਹੈ ਕਿ ਨਹੀਂ?
ਆਪਾਂ ਦੋ ਟਾਈਮ ਕਹਿ ਦਿੰਦੇ ਆ ਵੀ ਹਰੇਕ ਨੂੰ ਵੀ ਦੋ ਟਾਈਮ ਤਸੱਲੀ ਕਰੋ ਤੇ ਬਸ ਬਸ। ਹਾਂ ਹਾਂ, ਬਿਲਕੁਲ ਬਿਲਕੁਲ
ਜਦੋਂ ਸਾਨੂੰ ਕੋਈ ਡਰ ਨਹੀਂਗਾ। ਤੇ ਪਰ ਇਦਾਂ ਜਾਂ ਮੁੜ ਕੇ ਆ ਗਲਤੀ ਆਪ ਦੀ ਹੁੰਦੀ ਤੇ ਮਾੜਾ ਮੁੜ ਕੇ ਦੂਜੇ ਨਾਲ ਉਹ ਗੱਲ ਗਲਤ ਹੋ ਜਾਂਦੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ,
ਤੇ ਫਰਕ ਤੇ ਕੋਈ ਨਹੀਂ ਪੈਂਦਾ, ਗੱਲ ਕਰੀ ਜਾਵੇ, ਆਪਣਾ ਕਿਹੜਾ ਮਾਲ ਰੋਕ ਗਿਆ। ਸਿਰਫ ਵੀਡੀਓ ਤੇ ਆਉਣਾ ਪ੍ਰਤਾਪ ਦਾ ਕਰਕੇ ਲੇਟ ਹੋ ਗਈ, ਮੇਰੇ ਕੋਲ ਇਕੱਲੇ ਤੋਂ ਬਾਹਰ ਅੰਦਰ ਨਹੀਂ ਜਾਇਆ ਗਿਆ।
ਹਾਂਜੀ ਹਾਂਜੀ,
ਉਹ ਗੱਲ ਉਹ ਮੰਜੇ ਤੇ ਬੈਠਾ ਮੈਨੂੰ ਆਖੀ ਨਾ ਭਾਵੇਂ ਦੋ ਦੀ ਪਾ, ਤਿੰਨਾਂ ਦੀ ਪਾ, ਪਾ ਦੇ, ਹਾਂ ਸਾਹਮਣੇ ਆਈਏ ਤੇ ਪਰ
ਬਿਲਕੁਲ ਬਿਲਕੁਲ। ਹਾਂ, ਤੇ ਪਾਈਏ ਸਾਹਮਣੇ ਆਈਏ। ਲਓ ਦੋਸਤੋ, ਇਹ ਵੀ ਜ਼ਰੂਰੀ ਬੇਨਤੀ ਆ ਹੱਥ ਜੋੜ ਕੇ ਸਾਰੇ ਭਰਾਵਾਂ ਦੇ ਅੱਗੇ, ਨਾ ਮੇਰੇ ਤੇ ਯਕੀਨ ਨਾ ਕਿਸੇ ਵਪਾਰੀ ਤੇ ਯਕੀਨ ਆ।
ਹਾਂ ਬਸ
ਪਸ਼ੂ ਅੱਗੋਂ ਇਹਨਾਂ ਦੇ ਕੋਲੋਂ ਇੱਕ ਅੱਧਾ ਦਿਨ ਹੋ ਜਾਂਦਾ, ਦੋ ਦਿਨ ਹੋ ਜਾਂਦੇ, ਅੱਗੋਂ ਆਉਂਦੇ ਆ ਪਸ਼ੂ ਘਰਾਂ ਦੇ ਵਿੱਚੋਂ ਆਉਂਦੇ ਆ।
ਹਾਂਜੀ
ਮੇਰਾ ਵੀ ਹੱਥ ਜੋੜ ਕੇ ਬੇਨਤੀ ਆ, ਪੈਸੇ ਤੁਸੀਂ ਖਰਚ ਕਰਨੇ ਆ, ਬੇਸ਼ੱਕ ਮੇਰੇ ਕਹਿਣ ਤੇ ਇੱਕ ਟਾਈਮ ਦੋ ਟਾਈਮ, ਮੇਰੇ ਕਹਿਣ ਤੇ ਨਹੀਂ, ਆਪਦੀ ਮਰਜ਼ੀ ਨਾਲ ਇੱਕ ਟਾਈਮ ਦੋ ਟਾਈਮ ਬੇਸ਼ੱਕ ਤਿੰਨ ਟਾਈਮ ਚੋ ਕੇ ਵੇਖਿਆ ਕਰੋ। ਸਾਈ ਬਿਆਨਾ ਆਪਦਾ ਬੇਸ਼ੱਕ ਪਹਿਲਾਂ ਪਾ ਕੇ ਤੁਰਿਆ ਕਰੋ। ਇਹ ਜ਼ਰੂਰੀ ਬੇਨਤੀਆਂ ਨੇ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਕੋਈ ਉਧਾਰ ਸੁਧਾਰ ਆਪਾਂ ਕਿਹੜਾ ਵੀ ਕਿਸੇ ਨੂੰ ਜਾਣਦੇ ਆ ਭੈਣ ਭਰਾ ਨੂੰ।
ਹਾਂਜੀ। ਨਹੀਂ ਤਾਂ ਵੀਰ ਜੀ ਮਗਰ ਜਦੋਂ ਆਪਾਂ ਮਗਰ ਨਹੀਂ ਗੇ ਮਤਲਬ ਹਾਂ
ਬਾਅਦ ਵਿੱਚ ਕਿਸੇ ਵੀਰ ਨੇ ਕਹਿਣਾ ਵੀ ਦੁੱਧ ਨਹੀਂ ਪੂਰਾ ਨਿਕਲਿਆ, ਬਾਅਦ ਚ ਕਈ 100 ਗੱਲਾਂ ਹੋ ਜਾਂਦੀਆਂ।
ਸੇਵਾ ਦਾ ਵੇਖੋ ਜੀ, ਹੁਣ ਸੇਵਾ ਤਾਂ ਆਪਾਂ ਘਰ ਜਾ ਕੇ ਕਰਨੀ ਨਹੀਂ।
ਹਾਂ
ਹੁਣ ਉਹ ਵੀ ਤੇ ਭੈਣ ਭਰਾ ਹੈਗੇ, ਜੇ ਇਹ ਕਿਹੜੀ ਵੀ ਇੱਕੋ ਹੀ ਗਾਂ ਵੇਚੀ ਆਪਾਂ ਤੇ ਆਪਾਂ ਨੂੰ ਲਾਂਭਾ ਆ ਗਿਆ, ਉਹਦੇ ਨਾਲ 10 ਡੰਗਰਾਂ ਦੀ ਵੀਡੀਓ ਪਾਈ, 8-9 ਮਾਲ ਪਾਊਗੀ ਗਈ, ਉਹ ਚੰਗੇ ਪੈ ਗਏ ਤੇ ਇਹਦੇ ਨਾਲ ਉਧਾਰ ਨਹੀਂ ਕੀਤਾ ਤੇ ਗਾਂ ਮਾੜੀ ਪੈ ਗਈ ਆ।
ਠੀਕ ਹੈ ਜੀ,
ਤੇ ਜੇ ਉਧਾਰ ਕਰ ਲੈਂਦੇ ਫੇਰ ਮਿਲਣੇ ਕੱਖ ਨਹੀਂਗਾ।
ਬਿਲਕੁਲ ਬਿਲਕੁਲ ਬਿਲਕੁਲ
ਅਕਸਰ ਨੂੰ ਆਪਾਂ ਵੀ ਤੇ ਮਗਰ ਮੈਂ ਦਿੱਤੀ ਆ।
ਸਹੀ ਆ, ਸਹੀ ਆ। ਲਓ ਦੋਸਤੋ, ਜ਼ਰੂਰੀ ਬੇਨਤੀਆਂ ਨੇ, ਠੀਕ ਹੈ ਜੀ।
ਹਾਂ
ਕਿਸੇ ਵੀਰ ਨੂੰ ਮੰਦੇ ਚੰਗੀ ਗੱਲ ਲੱਗੀ ਹੋਵੇ ਤੇ ਉਹਦੇ ਲਈ ਮਾਫੀ ਆ, ਬਾਕੀ ਜੋ ਸੱਚਾਈ ਆ ਉਹ ਸਾਰਿਆਂ ਦੇ ਸਾਹਮਣੇ ਆਪਾਂ ਕਰ ਦਿੰਦੇ ਆ, ਸਾਰੇ ਵੀਰ ਸਿਆਣੇ ਆ, ਜਾਣਕਾਰ ਆ।
ਹਾਂ ਆ ਨਹੀਂ ਹਾਂਜੀ,
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।